ਹਾਂਜੀ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਜਿਸ ਜਗ੍ਹਾ ਤੇ ਟੋਲ ਪਲਾਜ਼ਾ ਲੱਗਿਆ ਵਾ, ਤੇ ਬਾਈ ਅਮਰਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਤੁਹਾਨੂੰ ਵਹਿੜ ਦਿਖਾ ਰਹੇ ਹਾਂ ਜੀ ਮਿੱਤਰੋ। ਕੱਦ ਕਾਠ ਵਧੀਆ, ਕੋਈ ਮਾੜਾ ਛੋਟਾ ਨਹੀਂ, ਤੇ ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ। ਕਦੋਂ ਸੂਈ ਹੈ ਤੇ ਬੱਚਾ ਮਗਰ ਕੀ ਆ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ। ਫੇਰ ਮਿੱਤਰੋ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ ਅਮਰਤ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਸਤਿ ਸ੍ਰੀ ਅਕਾਲ, ਹੋ ਠੀਕ ਹੋ ਸਿਹਤਾਂ?
ਹਾਂਜੀ ਵਧੀਆ ਜੀ।
ਜੇ ਆਪਾਂ ਇਹਦੇ ਸੂਏ ਦੀ ਗੱਲ ਕਰੀਏ, ਹੁਣ ਇਹ ਪਹਿਲਾ ਸੂਆ ਸੂਈ ਆ?
ਹਾਂਜੀ, ਪਹਿਲਾ ਸੂਆ ਸੂਈ ਹੈ ਜੀ, ਕੱਲ੍ਹ ਸੂਈ ਹੈ ਜੀ।
ਠੀਕ ਹੈ, ਮੂੰਹੋਂ ਕਿਵੇਂ ਆ?
ਮੂੰਹੋਂ ਦੋ ਦੰਦ ਆ ਜੀ।
ਮੂੰਹੋਂ ਦੋ ਦੰਦ ਆ।
ਹਾਂ, ਬੱਚਾ ਹੀ ਬੱਚੀ ਦਿੱਤੀ ਆ, ਬਹੁਤ ਚੰਗੀ ਬੱਚੀ ਦਿੱਤੀ ਆ।
ਠੀਕ ਹੈ, ਰੰਗ ਰੁੰਗ ਬਹੁਤ ਸੋਹਣਾ ਹੈ ਨਾ?
ਬਹੁਤ ਚੰਗੇ ਸੀਮਨ ਦੀ ਆ, ਹਾਂ।
ਠੀਕ ਹੈ,
ਦੋ ਜਾਨਵਰ ਹੀ ਆ ਮੈਨੂੰ।
ਹਾਂ ਮੰਨ ਲਾ ਵੀ ਇੱਕ ਦੀ ਥਾਂ ਤੇ ਦੋ ਆ ਹਨਾ?
ਹਾਂ, ਦੋ ਜਾਨਵਰ ਆ ਇੱਕ ਦੀ।
ਠੀਕ ਹੈ, ਹੁਣ ਇਹਦੀ ਆਪਾਂ ਗੱਲ ਕਰੀਏ ਵੀ ਕਿੰਨਾ ਕੁ ਬੌਲਾ ਮੰਨ ਲਾ ਕੱਢਿਆ ਤੁਸੀਂ?
ਹੁਣ ਬੌਲਾ ਇਹਦੇ ਥੱਲੇ ਜੀ ਚੌਦਾਂ ਕੁ ਕਿੱਲੋ ਹੋਊਗਾ।
ਹੋਊਗਾ ਚੌਦਾਂ ਕਿਲੋ, ਤੇਰਾਂ ਚੌਦਾਂ ਕਿਲੋ।
ਹਾਂ, ਬਿਲਕੁਲ ਸਾਫ਼ ਕਰੀ ਵੀ ਆ ਤੜਕੇ, ਸਾਰੀ ਖਾਲੀ ਕਰੀ ਵੀ ਸੀ।
ਓਕੇ, ਠੀਕ ਹੈ, ਤੋਰੋ ਜੀ ਫਿਰ ਇੱਕ ਵਾਰੀ।
ਹਾਂਜੀ।
ਮਿੱਤਰੋ ਚੰਗੀ ਵੈੜ ਹੈ ਤੇ ਚਵਾਈ ਦੀ ਬਾਈ ਕਹਿੰਦਾ ਫੁੱਲ ਚੰਗੀ ਆ, ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ ਤੇ ਠੰਡੀ ਸੀਲ ਵੀ ਫੁੱਲ ਹੈ।
ਚਵਾਈ ਚੂਈ ਦੀ ਵੀ ਬਹੁਤ ਠੰਡੀ ਆ।
ਜਿਹੜੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਤੁਸੀਂ ਸੰਪਰਕ। ਫਿਰ ਆਪਾਂ ਕਹਿਣਾ ਵੀ ਪਿੰਡ ਹੈਗਾ ਜੀ ਲਹਿਰਾ ਬੇਗਾ ਤੇ ਜ਼ਿਲ੍ਹਾ ਮਿੱਤਰੋ ਹੈਗਾ ਬਠਿੰਡਾ। ਸੋ ਕਾਫੀ ਬਾਈ ਦੇ ਘਰੋਂ ਆਪਾਂ ਪਹਿਲਾਂ ਵੀ ਵੀਡੀਓ ਪਾ ਚੁੱਕੇ ਹਾਂ ਤੇ ਇਹ ਵੀ ਮਿੱਤਰੋ ਚੰਗੀਆਂ ਵਹਿੜਾਂ ਦੇ ਵਿੱਚੋਂ ਆਉਂਦੀ ਆ। ਜਿਹੜਾ ਵੀ ਭਰਾ ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੋਵੇ, ਕਿਉਂਕਿ ਫਿਕਸ ਹਵਾਨੇ ਦੀ ਆ, ਦੁੱਧ ਵੀਹ ਬਾਈ ਲੀਟਰ ਕੱਢ ਦੂਗੀ ਹਨਾ, ਜਿਹੜੇ ਹਿਸਾਬ ਨਾਲ ਇਹਦਾ ਸਰੀਰ ਆ ਹਨਾ, ਤੇ
ਆਰਾਮ ਨਾਲ ਜੀ। ਹਾਂਜੀ, ਜਾਣ ਵਾਲੀ ਆ। ਠੰਡੀ ਠੰਡੀ ਬਹੁਤ ਹੈ, ਥਣ ਥੁਣ ਵੀ ਬਹੁਤ ਚੰਗਾ।
ਠੰਡੀ ਸੀਲ ਦਾ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਬਹੁਤ ਵਧੀਆ। ਮੁੱਲ ਕੀ ਕਰਤਾ ਜੀ ਫਿਰ ਇਹਦਾ ਆਪਾਂ?
ਮੁੱਲ ਇਹਦਾ ਜੀ ਬਿਆਸੀ ਹਜ਼ਾਰ ਹੈ ਜੀ।
ਬਿਆਸੀ।
ਹਾਂ, ਮਾਨ ਤਾਨ ਕਰ ਦਿਆਂਗੇ ਜੀ।
ਮਾਣ ਤਾਣ? ਮਾਣ ਤਾਣ ਬਿਆਸੀ ਚ ਹੋ ਜੂ।
ਹਾਂਜੀ, ਬੱਚਾ ਬਹੁਤ ਚੰਗਾ, ਜੇ ਸਿਆਲ ਦੇ ਰੇਟ ਹੁੰਦੇ ਲੱਖ ਰੁਪਏ ਦੀ ਬੱਚੀ ਜੀ ਸਿਆਲ ਵਾਲਾ।
ਹਾਂ, ਸਿਆਲ 'ਚ ਤਾਂ ਫਿਰ ਬੜਾ ਚੜੇ ਪਏ ਸੀ ਹਨਾ, ਹੁਣ ਵਾਪਸ ਮੁੜ ਚੱਲੇ ਥੋੜ੍ਹੇ ਰੇਟ ਹਨਾ।
ਹਾਂ ਹਾਂ। ਹਾਂਜੀ ਹਾਂਜੀ।
ਜਿਹੜੇ ਭਰਾ ਨੇ ਕਿਸੇ ਨੇ ਪਸ਼ੂ ਵੇਚਣਾ, ਹੁਣ ਇਹ ਤੋਂ ਬਾਅਦ ਮੰਨ ਲਾ ਦਸ ਦਸ ਵੀਹ ਵੀਹ ਹਜ਼ਾਰ ਉੱਡ ਗਏ ਹਨਾ।
ਹਾਂਜੀ ਹਾਂਜੀ।
ਠੀਕ ਹੈ, ਤੇ ਫੋਨ ਨੰਬਰ?
ਇੱਕ ਹਾੜੀ ਦਾ ਸੀਜ਼ਨ ਕਰਕੇ ਉਹ ਥੋੜ੍ਹਾ ਜਿਹਾ।
ਹਾਂ, ਕੁਛ ਫਰਕ ਪਿਆ ਪਿਆ।
ਹਾਂਜੀ।
ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਸਤਾਨਵੇਂ ਸੱਤ ਸੌ ਤਰਾਨਵੇਂ ਜੀ,
ਸਤਾਨਵੇਂ ਸੱਤ ਤਰਾਨਵੇਂ
ਤਰਾਨਵੇਂ ਪੰਜ ਸੌ ਚੌਵੀ ਜੀ।
ਤਰਾਨਵੇਂ ਪੰਜ ਚੌਵੀ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਫੇਰ ਆਪਾਂ ਗੱਲ ਕਰਦੇ ਹਾਂ।
ਬੱਚਾ ਬਹੁਤ ਚੰਗਾ ਬੱਚਾ ਤਿਆਰ।
ਬੱਚੀ ਬਹੁਤ ਸੋਹਣੀ ਆ ਮਿੱਤਰੋ, ਫੇਸ ਕੁਆਲਿਟੀ, ਸਰੀਰ ਪੱਖੋਂ, ਰੰਗ ਨੂੰ ਚਾਰੇ ਪਾਸੋਂ ਆਪਾਂ ਕਹਿ ਸਕਦੇ ਦੋਨੇ ਨਗ ਚੰਗੇ ਨੇ। ਤੇ ਜੇ ਇਹੀ ਮਿੱਤਰੋ ਸਿਆਲ ਹੁੰਦਾ ਤਾਂ ਲੱਖ ਰੁਪਈਏ ਦੀ ਵਹਿੜ ਸੀ, ਤੇ ਹੁਣ ਦਸ ਵੀਹ ਹਜ਼ਾਰ ਮਿੱਤਰੋ ਟੁੱਟਿਆ ਵਾ ਰੇਟ ਗਰਮੀ ਕਰਕੇ, ਕੁਛ ਹਾੜੀ ਕਰਕੇ। ਤੇ ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਆ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਫਿਰ ਆਪਾਂ ਕਹਿਣਾ ਵੀ ਥਣ ਬਹੁਤ ਚੰਗਾ ਲੱਗਿਆ ਵਾ ਤੇ ਫਿਕਸ ਹਵਾਨੇ ਦੀ ਹੈ, ਚੰਗਾ ਮੋਟਾ ਥਣ ਹੈ ਤੇ ਮਗਰ ਵੱਛੀ ਹੈ ਤੇ ਬਿਆਸੀ ਹਜ਼ਾਰ ਮੁੱਲ ਆ ਹਨਾ। ਸੋ ਸਾਰੇ ਵੀਰਾਂ ਦਾ ਧੰਨਵਾਦ।